ਭਾਈ ਘੰਟਾ ਕੁ ਹੋ ਗਿਆ ਜੀ।
ਘੰਟਾ ਕੁ ਹੋ ਗਿਆ।
ਹਾਂਜੀ।
ਕੀ ਕਾਰਨ ਆ ਬੈਠਣ ਦਾ? ਰਾਸ਼ਨ ਲੈ ਕੇ ਆਏ ਹੋ ਹੜ੍ਹ ਪੀੜਤਾਂ ਲਈ?
ਰਾਸ਼ਨ। ਹਾਂਜੀ।
ਤੇ ਇੰਨਾ ਚਿਰ ਹੋ ਗਿਆ ਤੁਹਾਨੂੰ ਬੈਠਣ ਨੂੰ, ਕੀ?
ਕਾਰਨ ਉਹ ਸਰ ਲੀਡਰ ਆਏ ਸੀ ਨਾ, ਉਹਦਾ ਕਰਕੇ ਸਾਨੂੰ <laughs> ਟਾਈਮ ਉਹ ਕਹਿੰਦੇ ਇੱਥੇ ਕੱਢਿਆ ਖੜ੍ਹਾ ਹੀ ਕਰ ਲਓ ਆਪਣੀ ਟਰਾਲੀ, ਤਾਂ ਕਰਕੇ ਨਹੀਂ ਅੱਗੇ ਜਾਣ ਦਿੱਤਾ।
ਨਹੀਂ, ਲੀਡਰ ਜ਼ਰੂਰੀ ਆ ਜਾਂ?
ਉਹੀ ਤਾਂ ਗੱਲ ਆ ਸਰ, ਅਸੀਂ ਕਦੋਂ ਦੇ ਖਰਾਬ ਐਡੀ ਦੂਰੋਂ ਆਏ ਆ ਅਸੀਂ, ਕਰਤਾਰਪੁਰ ਦੇ ਲਾਗੇ ਕਰਤਾਰਪੁਰੋਂ ਆਏ ਆ, ਉਹ ਤੋਂ ਪੰਜ ਛੇ ਕਿਲੋਮੀਟਰ ਸਾਡਾ ਪਿੰਡ ਕਾਲਾ ਖੇੜਾ, ਉੱਥੋਂ ਆਏ ਆ।
ਹਾਂ। ਅੱਛਾ, ਜਿੰਨਾ ਚਿਰ ਉਹ ਮੰਤਰੀ ਵਾਪਸ ਨਹੀਂ ਆਉਂਦੇ ਉਹਨਾਂ ਚਿਰ ਨਹੀਂ?
ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ।
ਕੀ ਕਹਿਣਾ ਹੈ ਹਾਲਾਤ ਜੋ ਦੇਖ?
ਕੀ ਸਰ, ਹੁਣ ਅਸੀਂ ਤਾਂ ਸੇਵਾ ਕਰਨ ਆਏ ਆ, ਦੇਖੋ ਹੁਣ ਅੱਗੇ ਵੀ ਨੀ ਸਾਨੂੰ ਜਾਣ ਦਿੰਦੇ।
ਬੰਨ ਟੁੱਟਣ ਵਾਲਾ ਵਾ, ਉੱਥੇ ਮਿੱਟੀ ਲੈ ਕੇ ਚੱਲੇ ਜੀ?
ਹਾਂਜੀ, ਭਾਗੋ ਬੁੱਢੇ ਚੱਲੇ ਮਿੱਟੀ ਲੈ ਕੇ।
ਤੇ ਕੀ ਕਾਰਨ ਆ ਕਿ ਹੁਣ ਇੱਥੇ ਕਿੰਨੇ ਕੁ ਚਿਰ ਤੋਂ ਤੁਸੀਂ ਰੁਕੇ ਹੋਏ ਆ?
ਬਸ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਏ ਇੱਥੇ ਖੜੋਤੇ ਨੂੰ। ਕਹਿੰਦੇ ਗਾੜੀ ਮੰਤਰੀ ਆਇਆ ਵਾ, ਤਾਂ ਕਰਕੇ ਜਾਮ ਲੱਗਾ ਹੋਇਆ।
ਹਾਂ।
ਮੰਤਰੀਆਂ ਨੇ ਕੀ ਕਰਨਾ? ਮੰਤਰੀਆਂ ਨੇ ਤਾਂ ਫੋਟੋ ਖਿਚਾ ਕੇ ਚੱਲ ਜਾਣਾ ਵਾ, ਉਹਨਾਂ ਕੀ ਕਰਨਾ ਉੱਥੇ?
ਬੰਨ ਆਪ।